ਤੁੰਗਵਾਲੀ ਪਿੰਡ ਹੈ ਤਾਂ ਦੇਖੋ ਤੁਸੀਂ ਘਰ ਦਾ ਨੁਕਸਾਨ ਕਿਵੇਂ ਹੋਇਆ। ਇੱਥੇ ਵੀ ਧਮਾਕਾ ਹੋਇਆ, ਛੱਤਾਂ ਤੱਕ ਪਾੜ ਗਈਆਂ ਨੇ। ਧਮਾਕਾ ਕਿੱਥੇ ਹੋਇਆ ਉਹ ਤੁਹਾਨੂੰ ਉਹ ਵੀ ਜਗ੍ਹਾ ਦਿਖਾਵਾਂਗੇ, ਪਰ ਤੁਸੀਂ ਜਿਹੜੇ ਘਰ ਦੇ ਨੇੜੇ ਇਹ ਧਮਾਕਾ ਹੋਇਆ ਉਸ ਘਰ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਛੱਤਾਂ ਪਾੜ ਕੇ ਕੰਕਰ ਜਿਹੜੇ ਨੇ ਜਾਂ ਉਹ ਐਕਸਪਲੋਇਟ ਜਿਹੜਾ ਉਹ ਧਮਾਕਾ ਖੇਜ ਸਮੱਗਰੀ ਸੀ ਉਹ ਕਿਸ ਕਦਰ ਇੰਨੀ ਮਜ਼ਬੂਤ ਸੀ, ਇੰਨੀ ਖਤਰਨਾਕ ਸੀ ਕਿ ਉਹਨੇ ਘਰ ਦੀਆਂ ਛੱਤਾਂ ਤੱਕ ਜਿਹੜੀਆਂ ਨੇ ਉਹ ਪਾੜ ਦਿੱਤੀਆਂ।
ਸਾਢੇ ਕੁ ਦਸ ਵਜੇ ਮੈਂ ਜਾਗਦਾ ਹੀ ਪਿਆ ਸੀ ਵੈਸੇ, ਆਪਣੇ ਉਹ ਗੇਟ ਨੂੰ ਅੰਦਰਲੇ ਨੂੰ ਇੱਕ ਨੂੰ ਧੱਕਾ ਵੱਜਿਆ, ਜਿਵੇਂ ਬੰਦਿਆਂ ਨੇ ਦੋਨਾਂ ਹੱਥਾਂ ਦਾ ਧੱਕਾ ਮਾਰਿਆ ਹੁੰਦਾ।
ਹੂੰ ਹੂੰ
ਮੈਂ ਉੱਠ ਕੇ ਬੈਠਾ ਹੋ ਗਿਆ ਮੰਜੇ ਤੇ, ਬੈਠਾ ਮੈਂ ਹੋਇਆ ਇੰਨੀ ਇੱਧਰ ਪੜਾਕਾ ਪੈ ਗਿਆ, ਚਾਰੇ ਚੁਫੇਰੇ ਅੱਗ ਫੈਲਰ ਗਈ ਇੱਥੇ।
ਹੂੰ ਹੂੰ ਹੂੰ
ਸਾਨੂੰ ਪੰਦਰਾਂ ਮਿੰਟ ਅੱਗ ਹੀ ਦਿਸੀ ਗਈ, ਹੋਰ ਕੁਛ ਨਹੀਂ ਦਿਸਿਆ।
ਹੂੰ
ਤੇ ਇੱਧਰ ਸਾਡੇ ਸਾਰੇ ਤੁਸੀਂ ਦੇਖਿਆ ਜੇ ਲੋਕ ਵਗੈਰੇ ਸਾਰੇ ਸ਼ੀਸ਼ੇ ਵਗੈਰੇ ਸਾਰੇ ਨਾਲ ਦੀ ਨਾਲੇ ਭੰਨ ਤੇ ਆ, ਚਾਦਰਾਂ ਚੂਦਰਾਂ ਸੀ ਉਸ ਨਾਲ ਦੀ ਨਾਲ ਹੀ ਭੰਨ ਤੀਆਂ।
ਹੂੰ
ਫਿਰ ਆਪਣੇ ਉਹ ਗੋਲੀ ਲੱਗੇ ਜੇ ਉਹ ਹਾਂ ਅੰਦਰ।
ਆ ਤਾਂ ਆਓ ਦਿਖਾ ਦਿੰਨੇ ਆ ਕਿਹੋ ਜਿਹਾ ਤਣਾਅ ਹੈ ਭਾਰਤ ਪਾਕਿਸਤਾਨ ਦੇ ਬਾਰਡਰ ਉੱਤੇ, ਭਾਰਤ ਪਾਕਿਸਤਾਨ ਦੇ ਵਿੱਚ।
ਹਾਂ
ਆ ਦੇਖੋ ਸ਼ੀਸ਼ੇ ਜਿਹੜੇ ਨੇ ਉਹ ਟੁੱਟੇ ਹੋਏ ਨੇ। ਅਜਿਹਾ ਖਤਰਨਾਕ ਜਿਹੜੀ ਆ ਉਹ ਧਮਾਕਾ ਖੇਜ਼ ਸਮੱਗਰੀ ਸੀ, ਇਹ ਇਹ ਉਦੋਂ ਹੀ ਟੁੱਟ ਗਏ ਉਸੇ ਵਕਤ।
ਹਾਂ, ਉਸੇ ਵਕਤ ਹੀ ਟੁੱਟ ਗਏ ਜੀ ਜਦੋਂ ਪੜਾਕਾ ਪਿਆ ਇੱਧਰ।
ਹੂੰ
ਇਹ ਤਖਤੇ ਸਾਰੇ ਨਾਲ ਦੀ ਨਾਲ ਖੜਕੇ ਆ, ਖੜਕਣ ਸਾਰ ਜਦੋਂ ਮੈਂ ਦੇਖੇ ਸਾਰੇ ਖੁੱਲੇ ਪਏ ਆ।
ਹੂੰ
ਚਾਰ ਸਵੇਰੇ ਗੁਆਂਢੀਆਂ ਨੂੰ ਫੋਨ ਕਰਿਆ ਹੈਗਾ ਵੀ ਤੁਹਾਡਾ ਕਿਸੇ ਦਾ ਕੋਈ ਨੁਕਸਾਨ, ਉਹ ਕਹਿੰਦੇ ਵੀ ਸਾਡੇ ਥੋੜ੍ਹੇ ਥੋੜ੍ਹੇ ਸ਼ੀਸ਼ੇ 'ਚ ਫੁੱਟੇ ਆ।
ਹੂੰ
ਮੈਂ ਕਿਹਾ ਸਾਡੇ ਤਾਂ ਭਾਵੇਂ ਤਖਤੇ ਤੁਖਤੇ ਤੇ ਸ਼ੀਸ਼ੇ ਸ਼ੂਸ਼ੇ ਸਾਰੇ ਭੰਨ।
ਆਹ ਦੇਖੋ ਇਹ ਇਹ ਜਿਹੜੇ ਲੋਕ ਕਬਜ਼ੇ ਜਿਹੜੇ ਨੇ ਇਹ ਵੀ ਇਹ ਵੀ ਟੁੱਟ ਗਿਆ ਨਾ, ਇੰਨਾ ਇੰਨਾ ਜ਼ਬਰਦਸਤ ਸੀ।
ਹਾਂਜੀ, ਇਹਦਾ ਏਸੀ ਵੀ ਭੰਨਿਆ ਜੀ, ਆਹ ਏਸੀ ਇਸ ਪਾਸੇ ਲੱਗੇ ਹੀ ਭੰਨਿਆ ਹੈਗਾ, ਉਹ ਪਰਲੇ ਵੀ ਲੋਕ ਭੰਨੇ, ਇੱਕ ਉਹ ਸ਼ਰਲਾ ਲੱਗਿਆ ਆਪਣੇ ਉਹ ਪਰੇ ਮੋਟਰਸਾਈਕਲ ਕੋਲੇ, ਉਹ ਵੀ ਦਿਖਾ ਦਿੰਦੇ ਆ ਤੁਹਾਨੂੰ।
ਅੱਛਾ ਏਸੀ ਵੀ ਆ ਦੇਖੋ ਏਸੀ ਤੱਕ ਜਿਹੜਾ ਉਹ ਟੁੱਟ ਗਿਆ। ਇੰਨਾ ਜ਼ਬਰਦਸਤ ਇਹ ਧਮਾਕਾ ਸੀ ਇਸ ਪਿੰਡ ਦੇ ਵਿੱਚ ਹੋਇਆ। ਕਬਜ਼ੇ ਜਿਹੜੇ ਨੇ ਤੇ ਕੁੰਡੇ ਜਿਹੜੇ ਨੇ ਇਹ ਟੁੱਟ ਗਏ। ਆ ਦੇਖੋ ਕਿਸ ਕਦਰ ਇਹ ਧਮਾਕਾ ਹੈ, ਕਬਜ਼ੇ ਕੁੰਡੇ ਜਿਹੜੇ ਨੇ ਇਹ ਟੁੱਟ ਗਏ ਤੇ ਜਿਸ ਕਰਕੇ ਇਹ ਲੋਕ ਹਲੇ ਵੀ ਸਹਿਮੇ ਹੋਏ ਨੇ। ਇਸ ਹਰ ਕੋਈ ਘਰ ਦਾ ਕੋਈ ਕੁੰਡਾ ਕਬਜ਼ਾ ਬਚਿਆ ਹੀ ਨਹੀਂ ਜਿਹੜਾ ਟੁੱਟਿਆ ਨਾ ਹੋਵੇ। ਤੁਸੀਂ ਦੇਖ ਸਕਦੇ ਹੋ ਲੋਕ ਨੇ ਬਾਰਾਂ ਬਾਰਾਂ ਦੇ ਇਹ ਕਬਜ਼ੇ ਨੇ ਜਿਹੜੇ ਇਹ ਟੁੱਟੇ ਹੋਏ ਨੇ।
ਕਿ ਅਸੀਂ ਇਹ ਮੱਕੀ ਵਾਲੇ ਥਾਂ 'ਚ ਨਹੀਂ ਵੜੇ ਜੀ, ਇੱਥੇ ਬੰਬ ਡਿੱਗਿਆ, ਇਹ ਕੋਈ ਗਿੱਲੀ ਸੀ।
ਹੂੰ ਹੂੰ
ਮੈਂ ਕਿਹਾ ਅਸੀਂ ਬਾਰ-ਬਾਰ ਸੁੱਕੇ ਉਹ ਪਰਲੇ ਸੁੱਕੇ ਬੰਨ 'ਚ ਤੁਰੇ ਫਿਰੇ ਆ ਸਾਰੇ।
ਹੂੰ
ਇੱਕ ਤਾਰ ਟੁੱਟੀ ਹੈ ਬਿਜਲੀ ਵਾਲੀ, ਉਹਦੇ 'ਤੇ ਵੀ ਲੱਗਿਆ ਸ਼ਰਲਾ ਕੋਈ, ਉਹ ਕਿਤੇ ਤਾਰ ਪਾਟੀ ਪਈ ਅੱਡੋ ਅੱਡੀ।
ਹੂੰ ਹੂੰ ਹੂੰ
ਉਹ ਵੇਖ ਕੇ ਅਸੀਂ ਉਦੋਂ ਬਾਅਦ ਫਿਰ ਆ ਕੇ ਅਸੀਂ ਆਪਦੇ ਘਰੇ ਆ ਗਏ ਹਾਂ, ਉਹ ਵੀ ਆਪਦੇ ਘਰੇ ਵਗ ਗਏ ਨੇ।
ਹੂੰ
ਸਾਰੀ ਰਾਤ ਵੈਸੇ ਬਹਿ ਕੇ ਹੀ ਕੱਢੇ ਵੀ ਐਂ ਵੀ ਹੋਰ ਨਾ ਆ ਜੇ, ਹੋਰ ਨਾ ਆ ਜੇ। ਤੇ ਆਹ ਨੁਕਸਾਨ ਹੁਣ ਤੁਸੀਂ ਵੇਖੀ ਜਾਂਦੇ ਹੋ ਜੀ ਸਾਰਾ ਵੀ ਕੀ ਕੁਛ ਹੋਇਆ।
ਇੱਧਰ ਦੀ ਇਹ ਉਹ ਵੱਜੀ ਤਾਂ ਪਰਲੇ ਪਾਰ ਉਹ ਮੈਂ ਕਹਿੰਦਾ ਤਸਵੀਰ ਜਿਹੜੀ ਦਿਖਾ ਦੇਣੀ ਚਾਹੁੰਦੇ ਆ ਕਿ ਇਹ ਜਿਹੜੇ ਕੰਕਰ ਨੇ ਜਾਂ ਜਿਹੜਾ ਇਹ ਧਮਾਕਾ ਖੇਜ ਸਮੱਗਰੀ ਸੀ ਉਹ ਸਾਹਮਣੇ ਦੇਖੋ ਕਿ ਉਧਰ ਦੀ ਨਿਕਲ ਗਈ ਤੇ ਉਹ ਸਾਹਮਣੇ ਘਰ ਤੁਹਾਨੂੰ ਦਿਖਾ ਦਿੰਦੇ ਆ। ਮੈਂ ਕਹਿੰਦਾ ਕੈਮਰਾਮੈਨ ਨੂੰ ਥੋੜਾ ਜ਼ੂਮ ਕਰਕੇ ਦਿਖਾ ਦਿੱਤਾ ਜਾਵੇ ਕਿ ਉਹ ਸਾਹਮਣੇ ਘਰ ਦੇ ਸ਼ੀਸ਼ੇ ਤੱਕ ਟੁੱਟ ਗਏ, ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਦੂਰ ਹੈ ਉਸ ਘਰ ਦੇ ਸ਼ੀਸ਼ੇ ਟੁੱਟ ਗਏ। ਇਧਰੋਂ ਇਸ ਘਰ ਦੇ ਸ਼ੀਸ਼ੇ ਵੀ ਕਹੇ ਜਾ ਰਹੇ ਨੇ ਕਿ ਇਹਨਾਂ ਦੇ ਸ਼ੀਸ਼ੇ ਵੀ ਜਿਹੜੇ ਨੇ ਉਹ ਟੁੱਟ ਗਏ। ਸਾਹਮਣੇ ਘਰ ਦੇ ਤਸਵੀਰਾਂ ਜਿਹੜੀਆਂ ਨੇ ਉਹ ਵੀ ਦਿਖਾ ਦਿੱਤੀਆਂ ਜਾਣ, ਉਹਨਾਂ ਦੇ ਵੀ ਸ਼ੀਸ਼ੇ ਕਹੇ ਜਾ ਰਹੇ ਨੇ ਟੁੱਟ ਗਏ। ਇੱਕ ਬਿਜਲੀ ਦੀ ਤਾਰ ਜਿਹੜੀ ਆ ਉਹ ਕਿਹਾ ਜਾ ਰਿਹਾ ਕਿ ਉਹ ਵੀ ਟੁੱਟ ਗਈ। ਇੰਨਾ ਜਿਹੜਾ ਖਤਰਨਾਕ ਧਮਾਕਾ ਸੀ ਜਿਹੜਾ ਬੀਤੀ ਰਾਤ ਇੱਥੇ ਹੋਇਆ। ਕਿ ਉਹ ਸਾਹਮਣੇ ਟੋਆ ਹੈ, ਇਹ ਘਰ ਤੋਂ ਤੁਸੀਂ ਦੇਖ ਸਕਦੇ ਹੋ ਕਿ ਥੋੜੀ ਕੁ ਦੂਰ ਦੇ ਉੱਤੇ ਇਹ ਗਿੱਲ ਮੱਕੀ ਸੀ, ਮੱਕੀ ਗਿੱਲੀ ਸੀ, ਉਹਦੇ ਵਿੱਚ ਇਹ ਮਿਜ਼ਾਈਲ ਨੁਮਾ ਚੀਜ਼ ਜਿਹੜੀ ਆ ਉਹ ਡਿੱਗੀ, ਉਸ ਤੋਂ ਬਾਅਦ ਧਮਾਕਾ ਹੋਇਆ, ਚਾਰੇ ਪਾਸੇ ਅੱਗ ਫੈਲ ਗਈ। ਇਹ ਟੋਏ ਜਿਹੜਾ ਵਾ ਉਹ ਲਗਾਏ ਗਏ ਨੇ ਮੁਲਾਜ਼ਮਾਂ ਵੱਲੋਂ। ਇੱਥੇ ਇੱਥੇ ਫੌਜ ਵੀ ਆਈ, ਇੱਥੇ ਪੁਲਿਸ ਮੁਲਾਜ਼ਮ ਜਿਹੜੇ ਨੇ ਹਾਲੇ ਤੱਕ ਬੈਠੇ ਹੋਏ ਨੇ, ਇੱਥੇ ਐਂਟੀ ਰਾਇਟਸ ਜਿਹੜੀ ਆ ਫੋਰਸ ਆ ਉਹ ਬੈਠੀ ਹੋਈ ਆ। ਤੇ ਸਾਹਮਣੇ ਇੱਕ ਵਾਰ ਘਰ ਦੇਖੋ ਤੁਸੀਂ, ਸਾਹਮਣੇ ਤੋਂ ਦਿਖਾ ਦਿੰਦੇ ਆ ਕਿ ਕਿਵੇਂ ਜਿਹੜਾ ਇਸ ਘਰ ਦੀ ਛੱਤ ਜਿਹੜੀ ਆ ਉਹ ਪਾੜ ਗਈ। ਹਾਲਾਂਕਿ ਧਮਾਕਾ ਇੱਥੇ ਹੋਇਆ ਏ, ਕੁਝ ਮੀਟਰ ਦੀ ਦੂਰੀ ਦੇ ਉੱਤੇ ਧਮਾਕਾ ਹੋਇਆ ਏ। ਤੁਸੀਂ ਇੱਥੋਂ ਲਗਾ ਲਓ, ਇੱਥੋਂ ਘੱਟੋ ਘੱਟ ਸੌ ਮੀਟਰ ਦੀ ਦੂਰੀ ਤੇ ਧਮਾਕਾ ਹੋਇਆ ਤੇ ਪਰ ਘਰ ਦੀਆਂ ਛੱਤਾਂ ਜਿਹੜੀਆਂ ਉਹ ਪਾੜ ਗਈਆਂ, ਘਰਾਂ ਦੇ ਕੁੰਡੇ ਕਬਜ਼ੇ ਜਿਹੜੇ ਨੇ ਉਹ ਟੁੱਟ ਗਏ। ਭਾਰਤ ਪਾਕਿਸਤਾਨ ਦੇ ਵਿੱਚ ਲਗਾਤਾਰ ਤਣਾਅ ਜਿਹੜਾ ਉਹ ਵੱਧਦਾ ਜਾ ਰਿਹਾ ਹੈ। ਬਾਰਡਰ ਜਿਹੜੇ ਏਰੀਏ ਨੇ ਉਹਨਾਂ ਦੇ ਵਿੱਚ ਬੀਤੇ ਦਿਨੀ ਧਮਾਕਿਆਂ ਦੀਆਂ ਆਵਾਜ਼ਾਂ ਸੁਣੀਆਂ ਗਈਆਂ। ਚਾਹੇ ਇਸ ਤੋਂ ਪਹਿਲਾਂ ਜੇਕਰ ਬੀਤੀ ਰਾਤ ਦੀ ਗੱਲ ਕੀਤੀ ਜਾਵੇ, ਬੀਤੀ ਰਾਤ ਪਠਾਨਕੋਟ ਏਅਰ ਬੇਸ ਦੇ ਉੱਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਭਾਰਤੀ ਫੌਜ ਨੇ ਉਹ ਨਾਕਾਮ ਕਰ ਦਿੱਤਾ। ਭਾਰਤ ਦਾ ਏਅਰ ਡਿਫੈਂਸ ਜਿਹੜਾ ਉਹ ਬਹੁਤ ਮਜ਼ਬੂਤ ਸੀ, ਜਿਸ ਕਰਕੇ ਇਹ ਸਾਰਾ ਕੁਝ ਨਸ਼ਟ ਕਰ ਦਿੱਤਾ ਗਿਆ ਜੋ ਵੀ ਪਾਕਿਸਤਾਨ ਵੱਲੋਂ ਡਰੋਨ ਜਾਂ ਮਿਜ਼ਾਈਲਾਂ ਆ ਰਹੀਆਂ ਸੀ। ਪਰ ਬਠਿੰਡਾ ਦੇ ਵਿੱਚ ਬੀਤੇ ਰਾਤ ਵੱਖ-ਵੱਖ ਥਾਵਾਂ ਦੇ ਉੱਤੇ ਧਮਾਕੇ ਸੁਣੇ ਗਏ ਤੇ ਤੁਹਾਨੂੰ ਇੱਕ ਪਿੰਡ ਬਠਿੰਡੇ ਦੇ ਵਿੱਚ ਲੈ ਕੇ ਆਏ ਹਾਂ। ਦੇਖੋ ਤੁਸੀਂ ਘਰ ਦਾ ਨੁਕਸਾਨ ਕਿਵੇਂ ਹੋਇਆ। ਇੱਥੇ ਵੀ ਧਮਾਕਾ ਹੋਇਆ, ਛੱਤਾਂ ਤੱਕ ਪਾੜ ਗਈਆਂ ਨੇ। ਧਮਾਕਾ ਕਿੱਥੇ ਹੋਇਆ ਉਹ ਤੁਹਾਨੂੰ ਉਹ ਵੀ ਜਗ੍ਹਾ ਦਿਖਾਵਾਂਗੇ, ਪਰ ਤੁਸੀਂ ਜਿਹੜੇ ਘਰ ਦੇ ਨੇੜੇ ਇਹ ਧਮਾਕਾ ਹੋਇਆ ਉਸ ਘਰ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਛੱਤਾਂ ਪਾੜ ਕੇ ਇਹ ਕੰਕਰ ਜਿਹੜੇ ਨੇ ਜਾਂ ਉਹ ਐਕਸਪਲੋਇਟ ਜਿਹੜਾ ਉਹ ਧਮਾਕਾ ਖੇਜ ਸਮੱਗਰੀ ਸੀ ਉਹ ਕਿਸ ਕਦਰ ਇੰਨੀ ਮਜ਼ਬੂਤ ਸੀ, ਇੰਨੀ ਖਤਰਨਾਕ ਸੀ ਕਿ ਉਹਨੇ ਘਰ ਦੀਆਂ ਛੱਤਾਂ ਤੱਕ ਜਿਹੜੀਆਂ ਨੇ ਉਹ ਪਾੜ ਦਿੱਤੀਆਂ। ਘਰ ਦੇ ਬਜ਼ੁਰਗ ਵੀ ਜਿਹੜੇ ਨੇ ਉਹ ਵੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੇ ਰਾਤ ਕਿੰਨੇ ਕੁ ਵਜੇ ਦਾ ਇਹ ਵਾਕਿਆ ਸੀ ਤੇ ਕਿਵੇਂ ਉਹਨਾਂ ਨੇ ਪਤਾ ਲੱਗਿਆ ਕਿ ਇਹ ਘਰ ਦੇ ਇੱਥੇ ਨੇੜੇ ਧਮਾਕਾ ਹੋਇਆ ਨੇ। ਬਜ਼ੁਰਗ ਸਾਡੇ ਨਾਲ ਨੇ। ਬਾਪੂ ਜੀ, ਇਹ ਕਿੰਨੇ ਕੁ ਵਜੇ ਦਾ ਵਾਕਿਆ ਸੀ ਜਦੋਂ ਇਹ ਧਮਾਕਾ ਹੋਇਆ?
ਇਹ ਸਾਢੇ ਕੁ ਦਸ ਦਾ ਟਾਈਮ ਸੀਗਾ ਜੀ।
ਹੂੰ
ਸਾਢੇ ਕੁ ਦਸ ਵਜੇ ਮੈਂ ਜਾਗਦਾ ਹੀ ਪਿਆ ਸੀ ਵੈਸੇ।
ਹੂੰ
ਆਪਣੇ ਉਹ ਗੇਟ ਨੂੰ ਅੰਦਰਲੇ ਨੂੰ ਇੱਕ ਨੂੰ ਧੱਕਾ ਵੱਜਿਆ, ਜਿਵੇਂ ਬੰਦਿਆਂ ਨੇ ਦੋਨਾਂ ਹੱਥਾਂ ਦਾ ਧੱਕਾ ਮਾਰਿਆ ਹੁੰਦਾ।
ਹੂੰ
ਮੈਂ ਉੱਠ ਕੇ ਬੈਠਾ ਹੋ ਗਿਆ ਮੰਜੇ ਤੇ।
ਹੂੰ
ਬੈਠਾ ਮੈਂ ਹੋਇਆ, ਇੰਨੀ ਇੱਧਰ ਪੜਾਕਾ ਪੈ ਗਿਆ, ਚਾਰੇ ਚੁਫੇਰੇ ਅੱਗ ਫੈਲਰ ਗਈ ਇੱਥੇ।
ਹੂੰ ਹੂੰ
ਸਾਨੂੰ ਪੰਦਰਾਂ ਮਿੰਟ ਅੱਗ ਹੀ ਦਿਸੀ ਗਈ, ਹੋਰ ਕੁਛ ਨਹੀਂ ਦਿਸਿਆ।
ਹੂੰ
ਤੇ ਇੱਧਰ ਸਾਡੇ ਸਾਰੇ ਤੁਸੀਂ ਦੇਖਿਆ ਜੇ ਲੋਕ ਵਗੈਰੇ ਸਾਰੇ ਸ਼ੀਸ਼ੇ ਵਗੈਰੇ ਸਾਰੇ ਨਾਲ ਦੀ ਨਾਲੇ ਭੰਨ ਤੇ ਆ, ਚਾਦਰਾਂ ਚੂਦਰਾਂ ਸੀ ਉਸ ਨਾਲ ਦੀ ਨਾਲ ਹੀ ਭੰਨ ਤੀਆਂ।
ਹੂੰ
ਉਦੋਂ ਬਾਅਦ ਅਸੀਂ ਚਾਰ ਚੁਫੇਰੇ ਗੁਆਂਢੀਆਂ ਨੂੰ ਫੋਨ ਕਰਿਆ ਵੀ ਕਿਸੇ ਦਾ ਕੋਈ ਨੁਕਸਾਨ।
ਹੂੰ
ਉਹ ਇੱਕ ਦੋ ਘਰ ਹੈਗੇ, ਉਹ ਕਹਿੰਦੇ ਸਾਡੇ ਥੋੜ੍ਹੇ ਥੋੜ੍ਹੇ ਸ਼ੀਸ਼ੇ ਫੁੱਟੇ। ਮੈਂ ਕਿਹਾ ਸਾਡਾ ਤਾਂ ਬੜਾ ਨੁਕਸਾਨ ਹੋ ਗਿਆ। ਉਹ ਸਾਰੇ ਆ ਗਏ ਫਿਰ।
ਹੂੰ
ਆ ਕੇ ਅਸੀਂ ਇਹ ਮੱਕੀ ਵਾਲੇ ਥਾਂ 'ਚ ਨਹੀਂ ਵੜੇ ਜੀ ਜਿੱਥੇ ਬੰਬ ਡਿੱਗਿਆ।
ਹੂੰ ਹੂੰ
ਇਹ ਕੋਈ ਗਿੱਲੀ ਸੀ। ਮੈਂ ਕਿਹਾ ਅਸੀਂ ਬਾਰ-ਬਾਰ ਸੁੱਕੇ ਉਹ ਪਰਲੇ ਸੁੱਕੇ ਬੰਨ 'ਚ ਤੁਰੇ ਫਿਰੇ ਆ ਸਾਰੇ।
ਹੂੰ
ਇੱਕ ਤਾਰ ਟੁੱਟੀ ਹੈ ਬਿਜਲੀ ਵਾਲੀ, ਉਹਦੇ ਤੇ ਵੀ ਲੱਗਿਆ ਸ਼ਰਲਾ ਕੋਈ, ਉਹ ਕਿਤੇ ਤਾਰ ਪਾਟੀ ਪਈ ਅੱਡੋ ਅੱਡੀ।
ਹੂੰ ਹੂੰ ਹੂੰ
ਉਹ ਵੇਖ ਕੇ ਅਸੀਂ ਉਦੋਂ ਬਾਅਦ ਫਿਰ ਆ ਕੇ ਅਸੀਂ ਆਪਦੇ ਘਰੇ ਆ ਗਏ ਹਾਂ, ਉਹ ਵੀ ਆਪਦੇ ਘਰੇ ਵਗ ਗਏ ਨੇ।
ਹੂੰ
ਸਾਰੀ ਰਾਤ ਵੈਸੇ ਬਹਿ ਕੇ ਹੀ ਕੱਢੇ ਵੀ ਐਂ ਵੀ ਹੋਰ ਨਾ ਆ ਜੇ, ਹੋਰ ਨਾ ਆ ਜੇ।
ਤੇ ਆਹ ਨੁਕਸਾਨ ਹੁਣ ਤੁਸੀਂ ਵੇਖੀ ਜਾਂਦੇ ਹੋ ਜੀ ਸਾਰਾ ਵੀ ਕੀ ਕੁਛ ਹੋਇਆ ਹੈਗਾ।
ਉਹ ਜਿਹੜਾ ਜਿੱਥੇ ਟੋਆ ਪਿਆ ਹੈ, ਕਿੰਨੇ ਕੁ ਡੂੰਘਾ ਟੋਆ ਹੈ?
ਹਾਂਜੀ, ਉਹ ਟੋਆ ਵੈਸੇ ਪਹਿਲਾਂ ਪੁਲਿਸ ਵਾਲਿਆਂ ਦੇ ਆਉਣ ਤੋਂ ਜੀ ਮੈਂ ਜਾ ਕੇ ਆਇਆ ਸੀਗਾ, ਘੱਟੋ ਘੱਟ ਮੈਨੂੰ ਲੱਗਦਾ ਜੀ ਪੰਜ ਫੁੱਟ ਡੂੰਘਾ ਹੋਊਗਾ।
ਤੁਸੀਂ ਸਵੇਰੇ ਦੇਖਿਆ ਉਹ?
ਹਾਂ, ਸਵੇਰੇ ਦੇਖਿਆ ਮੈਂ, ਸਵੇਰੇ ਆਪਣੇ ਉਹ ਗੋਲੀ ਲੱਗੇ ਜੇ ਉਹ ਹਾਂ ਅੰਦਰ।
ਹੂੰ। ਆ ਤਾਂ ਆਓ ਦਿਖਾ ਦਿੰਨੇ ਆ ਤੇ ਘਰ ਦੀ ਤਸਵੀਰ ਜਿਹੜੀ ਆ ਉਹ ਤੁਹਾਨੂੰ ਦਿਖਾ ਦਿੰਨੇ, ਨਾਲ ਬਜ਼ੁਰਗ ਸਾਨੂੰ ਦਿਖਾਈ ਜਾਂਦੇ ਨੇ ਕਿ ਵੇਖੋ ਕਿਹੋ ਜਿਹਾ ਤਣਾਅ ਹੈ ਭਾਰਤ ਪਾਕਿਸਤਾਨ ਦੇ ਬਾਰਡਰ ਉੱਤੇ, ਭਾਰਤ ਪਾਕਿਸਤਾਨ ਦੇ ਵਿੱਚ।
ਹਾਂ
ਆ ਦੇਖੋ ਸ਼ੀਸ਼ੇ ਜਿਹੜੇ ਨੇ ਉਹ ਟੁੱਟੇ ਹੋਏ ਨੇ। ਅਜਿਹਾ ਖਤਰਨਾਕ ਜਿਹੜੀ ਆ ਉਹ ਧਮਾਕਾ ਖੇਜ਼ ਸਮੱਗਰੀ ਸੀ, ਇਹ ਇਹ ਉਦੋਂ ਹੀ ਟੁੱਟ ਗਏ ਉਸੇ ਵਕਤ ਹੀ।
ਹਾਂ, ਉਸੇ ਵਕਤ ਹੀ ਟੁੱਟ ਗਏ ਜੀ ਜਦੋਂ ਪੜਾਕਾ ਪਿਆ ਇੱਧਰ।
ਹੂੰ
ਇਹ ਤਖਤੇ ਸਾਰੇ ਨਾਲ ਦੀ ਨਾਲ ਖੜਕੇ ਆ, ਖੜਕਣ ਸਾਰ ਜਦੋਂ ਮੈਂ ਦੇਖੇ ਸਾਰੇ ਖੁੱਲੇ ਪਏ ਆ।
ਹੂੰ
ਫਿਰ ਮੈਂ ਚਾਰ ਸਵੇਰੇ ਗੁਆਂਢੀਆਂ ਨੂੰ ਫੋਨ ਕਰਿਆ ਹੈਗਾ ਵੀ ਤੁਹਾਡਾ ਕਿਸੇ ਦਾ ਕੋਈ ਨੁਕਸਾਨ? ਉਹ ਕਹਿੰਦੇ ਵੀ ਸਾਡੇ ਥੋੜ੍ਹੇ ਥੋੜ੍ਹੇ ਸ਼ੀਸ਼ੇ ਜਿਹੇ ਫੁੱਟੇ ਆ।
ਹੂੰ।
ਮੈਂ ਕਿਹਾ ਸਾਡੇ ਤਾਂ ਭਾਵੇਂ ਤਖਤੇ ਤੁਖਤੇ ਤੇ ਸ਼ੀਸ਼ੇ ਸ਼ੂਸ਼ੇ ਸਾਰੇ ਭੰਨੇ।
ਆਹ ਦੇਖੋ ਇਹ ਇਹ ਜਿਹੜੇ ਲੋਕ ਕਬਜ਼ੇ ਜਿਹੜੇ ਨੇ ਇਹ ਵੀ ਇਹ ਵੀ ਟੁੱਟ ਗਿਆ ਨਾ, ਇੰਨਾ ਇੰਨਾ ਜ਼ਬਰਦਸਤ ਸੀ।
ਹਾਂਜੀ, ਇਹ ਆਹ ਏਸੀ ਵੀ ਭੰਨਿਆ ਜੀ, ਆਹ ਏਸੀ ਇਸ ਪਾਸੇ ਲੱਗੇ ਹੀ ਭੰਨਿਆ ਹੈਗਾ।
ਅੱਛਾ, ਏਸੀ ਵੀ।
ਉਹ ਪਰਲੇ ਵੀ ਲੋਕ ਭੰਨੇ, ਇੱਕ ਉਹ ਸ਼ਰਲਾ ਲੱਗਿਆ ਆਪਣੇ ਉਹ ਪਰੇ ਮੋਟਰਸਾਈਕਲ ਕੋਲੇ, ਉਹ ਵੀ ਦਿਖਾ ਦਿੰਦੇ ਆ ਤੁਹਾਨੂੰ।
ਹੂੰ
ਉੱਥੇ ਮੈਂ ਬੈਠਾ ਸੀਗਾ ਉਹ ਫਰਿੱਜ ਕੋਲੇ, ਮੇਰੇ ਬੈਠੇ ਦੇ ਕੋਲ ਦੀ ਮੈਨੂੰ ਨਹੀਂ ਪਤਾ ਲੱਗਿਆ ਵੀ ਕਦੋਂ ਟੱਪਿਆ, ਮੈਂ ਤਾਂ ਤੜਕੇ ਦੇਖਿਆ ਸ਼ਰਲਾ ਕੋਲ ਦੇ।
ਹੂੰ। ਕੋਈ ਇਹ ਮਾਲ ਇਹ ਜਾਨੀ ਨੁਕਸਾਨ ਤਾਂ ਕੋਈ ਕਿਸੇ ਦੇ ਸੱਟ ਪੇਟ ਤਾਂ ਨਹੀਂ ਲੱਗੀ?
ਨਹੀਂ, ਸੱਟ ਫੇਟ ਤੋਂ ਬਚ ਰਿਹਾ ਜੀ, ਪਸ਼ੂ ਡੰਗਰ ਵੀ ਕੋਈ ਹੋਵੇ। ਆਹ ਨੁਕਸਾਨ ਹੋਇਆ ਆਪਣਾ।
ਹੂੰ। ਆ ਦੇਖੋ ਏਸੀ ਤੱਕ ਜਿਹੜਾ ਉਹ ਟੁੱਟ ਗਿਆ, ਇੰਨਾ ਜ਼ਬਰਦਸਤ ਇਹ ਧਮਾਕਾ ਸੀ ਇਸ ਪਿੰਡ ਦੇ ਵਿੱਚ ਹੋਇਆ। ਆ ਤੁਸੀਂ ਦੇਖ ਸਕਦੇ ਹੋ ਕਿ ਸ਼ੀਸ਼ੇ ਕਿਵੇਂ ਖਿਲਰੇ ਹੋਏ ਨੇ। ਇਸ ਕਮਰੇ ਦੇ ਵਿੱਚ ਜਿਹੜੇ ਨੇ ਇਹ ਬਜ਼ੁਰਗ ਜਿਹੜੇ ਉਹ ਬੈਠੇ ਹੋਏ ਸੀ। ਇਸ ਕਮਰੇ ਨੂੰ ਕਹਿੰਦੇ ਆ ਧੱਕਾ ਲੱਗਾ। ਦੇਖੋ ਕਬਜ਼ੇ ਜਿਹੜੇ ਨੇ ਤੇ ਕੁੰਡੇ ਜਿਹੜੇ ਨੇ ਇਹ ਟੁੱਟ ਗਏ। ਆ ਦੇਖੋ ਕਿਸ ਕਦਰ ਇਹ ਧਮਾਕਾ ਹੈ, ਕਬਜ਼ੇ ਕੁੰਡੇ ਜਿਹੜੇ ਨੇ ਇਹ ਟੁੱਟ ਗਏ ਤੇ ਜਿਸ ਕਰਕੇ ਇਹ ਲੋਕ ਹਲੇ ਵੀ ਸਹਿਮੇ ਹੋਏ ਨੇ। ਇਸ ਹਰ ਕੋਈ ਘਰ ਦਾ ਕੋਈ ਕੁੰਡਾ ਕਬਜ਼ਾ ਬਚਿਆ ਹੀ ਨਹੀਂ ਜਿਹੜਾ ਟੁੱਟਿਆ ਨਾ ਹੋਵੇ। ਤੁਸੀਂ ਦੇਖ ਸਕਦੇ ਹੋ ਲੋਕ ਨੇ ਬਾਰਾਂ ਬਾਰਾਂ ਦੇ ਇਹ ਕਬਜ਼ੇ ਨੇ ਜਿਹੜੇ ਇਹ ਟੁੱਟੇ ਹੋਏ ਨੇ। ਤੇ ਬਾਹਰ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਵੀ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਆ ਕਿ ਬਾਹਰ ਜਿਹੜਾ ਟੋਆ ਜਿਹੜਾ ਧਮਾਕਾ ਹੋਇਆ ਹੈ ਉਹ ਕਿਵੇਂ ਦਾ। ਇਹ ਘਰ ਹੈ ਪੂਰਾ ਜਿੱਥੇ ਇਹ ਰਾਤ ਘਟਨਾ ਵਾਪਰੀ ਹੈ। ਤਣਾਅ ਬਾਰਡਰਾਂ ਦੇ ਉੱਤੇ ਆ, ਪਰ ਲੋਕਾਂ ਦੇ ਮਨਾਂ ਦੇ ਵਿੱਚ ਵੀ ਡਰ। ਹਾਲਾਂਕਿ ਲੋਕ ਕਹਿ ਰਹੇ ਨੇ ਕਿ ਠੀਕ ਹੈ, ਜੋ ਕੁਝ ਵੀ ਹੋਇਆ, ਜੋ ਕੁਝ ਇਹ ਅੱਤਵਾਦੀ ਹਮਲੇ ਜਿਹੜੇ ਨੇ ਭਾਰਤ ਦੇ ਉੱਤੇ ਕੀਤੇ ਗਏ, ਇਨੋਸੈਂਟ ਲੋਕਾਂ ਨੂੰ ਮਾਰਿਆ ਗਿਆ, ਉਹ ਸਹੀ ਨਹੀਂ ਹੈ। ਪਰ ਕਿਤੇ ਨਾ ਕਿਤੇ ਲੋਕ ਇਹ ਵੀ ਕਹਿ ਰਹੇ ਨੇ ਕਿ ਜਿਹੜਾ ਇਹ ਇਸ ਤੋਂ ਵੀ ਬਚਣਾ ਚਾਹੀਦਾ, ਜਿਹੜੇ ਐਕਸਪਲੋਡ ਜਿਹੜੇ ਨੇ। ਹਾਲਾਂਕਿ ਭਾਰਤ ਦਾ ਏਅਰ ਡਿਫੈਂਸ ਜਿਹੜਾ ਉਹ ਮੈਂ ਬਾਰ-ਬਾਰ ਕਹਿ ਰਿਹਾ ਕਿ ਬਹੁਤ ਮਜ਼ਬੂਤ ਹੈ, ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਣ ਦਿੱਤਾ। ਭਾਰਤ ਦੇ ਵੱਖ-ਵੱਖ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜਾ ਵੱਖ-ਵੱਖ ਥਾਵਾਂ ਦੇ ਉੱਤੇ ਇਹ ਜਿਹੜੀਆਂ ਕੱਲ੍ਹ ਡਰੋਨ ਨੁਮਾ, ਮਿਜ਼ਾਈਲ ਨੁਮਾ ਚੀਜ਼ਾਂ ਜਿਹੜੀਆਂ ਨੇ ਉਹ ਡਿੱਗੀਆਂ ਨੇ। ਉਹ ਸਾਹਮਣੇ ਜਿਹੜਾ ਮੈਂ ਇੱਕ ਵਾਰ ਜ਼ੂਮ ਕਰਕੇ ਕਹਿ ਦੇਣਾ, ਦਿਖਾ ਦੇਣਾ ਚਾਹੁੰਦੇ ਆ ਕਿ ਉਹ ਸਾਹਮਣੇ ਟੋਆ ਹੈ। ਇਹ ਘਰ ਤੋਂ ਤੁਸੀਂ ਦੇਖ ਸਕਦੇ ਹੋ ਕਿ ਥੋੜ੍ਹੀ ਕੁ ਦੂਰ ਦੇ ਉੱਤੇ ਇਹ ਗਿੱਲ ਮੱਕੀ ਸੀ, ਮੱਕੀ ਗਿੱਲੀ ਸੀ, ਉਹਦੇ ਵਿੱਚ ਇਹ ਮਿਜ਼ਾਈਲ ਨੁਮਾ ਚੀਜ਼ ਜਿਹੜੀ ਆ ਉਹ ਡਿੱਗੀ। ਉਸ ਤੋਂ ਬਾਅਦ ਧਮਾਕਾ ਹੋਇਆ, ਚਾਰੇ ਪਾਸੇ ਅੱਗ ਫੈਲ ਗਈ। ਇਹ ਟੋਏ ਜਿਹੜਾ ਵਾ ਉਹ ਲਗਾਏ ਗਏ ਨੇ ਮੁਲਾਜ਼ਮਾਂ ਵੱਲੋਂ ਇੱਥੇ। ਇੱਥੇ ਫੌਜ ਵੀ ਆਈ, ਇੱਥੇ ਪੁਲਿਸ ਮੁਲਾਜ਼ਮ ਜਿਹੜੇ ਨੇ ਹਾਲੇ ਤੱਕ ਬੈਠੇ ਹੋਏ ਨੇ। ਇੱਥੇ ਐਂਟੀ ਰਾਇਟਸ ਜਿਹੜੀ ਆ ਫੋਰਸ ਆ ਉਹ ਬੈਠੀ ਹੋਈ ਆ। ਤੇ ਸਾਹਮਣੇ ਇੱਕ ਵਾਰ ਘਰ ਦੇਖੋ ਤੁਸੀਂ, ਸਾਹਮਣੇ ਤੋਂ ਦਿਖਾ ਦਿੰਦੇ ਆ ਕਿ ਕਿਵੇਂ ਜਿਹੜਾ ਇਸ ਘਰ ਦੀ ਛੱਤ ਜਿਹੜੀ ਆ ਉਹ ਪਾੜ ਗਈ। ਹਾਲਾਂਕਿ ਧਮਾਕਾ ਇੱਥੇ ਹੋਇਆ ਏ, ਕੁਝ ਮੀਟਰ ਦੀ ਦੂਰੀ ਦੇ ਉੱਤੇ ਧਮਾਕਾ ਹੋਇਆ ਏ। ਤੁਸੀਂ ਇੱਥੋਂ ਲਗਾ ਲਓ, ਇੱਥੋਂ ਘੱਟੋ ਘੱਟ ਸੌ ਮੀਟਰ ਦੀ ਦੂਰੀ ਤੇ ਧਮਾਕਾ ਹੋਇਆ ਤੇ ਪਰ ਘਰ ਦੀਆਂ ਛੱਤਾਂ ਜਿਹੜੀਆਂ ਉਹ ਪਾੜ ਗਈਆਂ, ਘਰਾਂ ਦੇ ਕੁੰਡੇ ਕਬਜ਼ੇ ਜਿਹੜੇ ਨੇ ਉਹ ਟੁੱਟ ਗਏ। ਇੱਕ ਤੁਹਾਨੂੰ ਟਰਾਲੀ ਦਿਖਾ ਦਿੰਦੇ ਆ, ਇਹ ਟਰਾਲੀ ਇੱਥੇ ਖੜੀ ਹੋਈ ਹੈ। ਉਹ ਟਰਾਲੀ ਦੇ ਦੇਖੋ ਕਿ ਕਿਸ ਕਦਰ, ਜਿਹੜਾ ਮੈਂ ਵਾਰ-ਵਾਰ ਕਹਿ ਰਿਹਾ ਕਿ ਖਤਰਨਾਕ ਉਹ ਧਮਾਕਾ ਖੇਜ ਸਮੱਗਰੀ ਹੋਵੇਗੀ, ਜਿਸ ਦੇ ਕਰਕੇ ਟਰਾਲੀ ਦੇ ਵਿੱਚੋਂ ਉਹ ਉਹ ਲੋਹੇ ਦੇ ਕੰਕਰ ਜਿਹੜੇ ਨੇ ਉਹ ਵੱਜ ਕੇ ਦੂਜੇ ਪਾਸੇ ਨਿਕਲ ਕੇ। ਕਿੰਨੀ ਮੋਟੀ ਚਾਦਰ ਜਿਹੜੀ ਆ ਉਹ ਟਰਾਲੀ ਦੀ, ਤੁਸੀਂ ਆਮ ਹੀ ਤੁਹਾਨੂੰ ਪਤਾ ਹੋਵੇਗਾ ਕਿੰਨੀ ਮੋਟੀ ਗੇਹ ਦੀ ਚਾਦਰ ਜਿਹੜੀ ਹੁੰਦੀ ਹੈ, ਉਹ ਪਾੜ ਕੇ ਉਹ ਨਿਕਲ ਗਏ ਕਿ ਇਸ ਕਦਰ ਜਿਹੜਾ ਇਹ ਧਮਾਕਾ ਖੇਜ ਸਮੱਗਰੀ ਜਿਹੜੀ ਆ ਖਤਰਨਾਕ ਸੀ। ਪਰ ਇਹਦੇ ਵਿੱਚ ਕੋਈ ਜਿਹੜਾ ਵਾ ਜਾਨੀ ਨੁਕਸਾਨ ਨਹੀਂ ਹੋਇਆ, ਹਾਲਾਂਕਿ ਮਾਲੀ ਨੁਕਸਾਨ ਹੋਇਆ, ਘਰ ਦਾ ਬਹੁਤ ਸਾਰਾ ਨੁਕਸਾਨ ਹੋਇਆ। ਦੇਖੋ ਤੁਸੀਂ ਇੱਧਰ ਦੀ ਇਹ ਉਹ ਵੱਜੀ ਤਾਂ ਪਰਲੇ ਪਾਰ ਉਹ ਮੈਂ ਕਹਿੰਦਾ ਤਸਵੀਰ ਜਿਹੜੀ ਦਿਖਾ ਦੇਣੀ ਚਾਹੁੰਦੇ ਆ ਕਿ ਇਹ ਜਿਹੜੇ ਕੰਕਰ ਨੇ ਜਾਂ ਜਿਹੜਾ ਇਹ ਧਮਾਕਾ ਖੇਜ ਸਮੱਗਰੀ ਸੀ ਉਹ ਸਾਹਮਣੇ ਦੇਖੋ ਕਿ ਉਧਰ ਦੀ ਨਿਕਲ ਗਈ। ਤੇ ਉਹ ਸਾਹਮਣੇ ਘਰ ਤੁਹਾਨੂੰ ਦਿਖਾ ਦਿੰਦੇ ਆ, ਮੈਂ ਕਹਿੰਦਾ ਕੈਮਰਾਮੈਨ ਨੂੰ ਥੋੜਾ ਜ਼ੂਮ ਕਰਕੇ ਦਿਖਾ ਦਿੱਤਾ ਜਾਵੇ ਕਿ ਉਹ ਸਾਹਮਣੇ ਘਰ ਦੇ ਸ਼ੀਸ਼ੇ ਤੱਕ ਟੁੱਟ ਗਏ, ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਦੂਰ ਹੈ ਉਸ ਘਰ ਦੇ ਸ਼ੀਸ਼ੇ ਟੁੱਟ ਕੇ। ਇਧਰੋਂ ਇਸ ਘਰ ਦੇ ਸ਼ੀਸ਼ੇ ਵੀ ਕਹੇ ਜਾ ਰਹੇ ਨੇ ਕਿ ਇਹਨਾਂ ਦੇ ਸ਼ੀਸ਼ੇ ਵੀ ਜਿਹੜੇ ਨੇ ਉਹ ਟੁੱਟ ਗਏ। ਇੰਨੀ ਖਤਰਨਾਕ ਇਹ ਧਮਾਕਾ ਧਮਾਕਾ ਖੇਜ ਸਮੱਗਰੀ ਸੀ ਜਿਹਦੇ ਕਰਕੇ ਇੰਨਾ ਨੁਕਸਾਨ ਜਿਹੜਾ ਹੋ ਗਿਆ। ਔਰ ਸਾਹਮਣੇ ਘਰ ਦੇ ਤਸਵੀਰਾਂ ਜਿਹੜੀਆਂ ਨੇ ਉਹ ਵੀ ਦਿਖਾ ਦਿੱਤੀਆਂ ਜਾਣ, ਉਹਨਾਂ ਦੇ ਵੀ ਸ਼ੀਸ਼ੇ ਕਹੇ ਜਾ ਰਹੇ ਨੇ ਟੁੱਟ ਗਏ। ਇੱਕ ਬਿਜਲੀ ਦੀ ਤਾਰ ਜਿਹੜੀ ਆ ਉਹ ਕਿਹਾ ਜਾ ਰਿਹਾ ਕਿ ਉਹ ਵੀ ਟੁੱਟ ਗਈ। ਇੰਨਾ ਜਿਹੜਾ ਖਤਰਨਾਕ ਧਮਾਕਾ ਸੀ ਜਿਹੜਾ ਬੀਤੀ ਰਾਤ ਇੱਥੇ ਹੋਇਆ। ਫਰੀਦਕੋਟ ਦੇ ਮਚਾਕੀ ਪਿੰਡ ਦੇ ਵਿੱਚ ਵੀ ਜਿਹੜਾ ਵਾ ਉਹ ਧਮਾਕਿਆਂ ਦੀ ਆਵਾਜ਼ ਸੁਣੀ ਗਈ। ਸਥਾਨਕ ਲੋਕਾਂ ਨੇ ਉੱਥੇ ਵੀ ਕਿਹਾ ਕਿ ਧਮਾਕੇ ਜਿਹੜੇ ਹੋਏ, ਜਿਹੜੇ ਅਸੀਂ ਵੀ ਜਿਹੜੇ ਆਪਣੇ ਕੰਨਾਂ ਨਾਲ ਧਮਾਕੇ ਰਾਤ ਸੁਣੇ। ਤੇ ਉਸ ਤੋਂ ਬਾਅਦ ਕੁਝ ਹੀ ਸਮੇਂ ਬਾਅਦ ਇਹ ਖਬਰਾਂ ਆ ਗਈਆਂ ਕਿ ਬਠਿੰਡੇ ਦੇ ਵਿੱਚ ਵੀ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜਾ ਧਮਾਕੇ, ਹਾਲਾਂਕਿ ਨਿਊਟਰਲਾਈਜ਼ਡ ਜਿਹੜਾ ਵਾ ਉਹ ਕਰ ਦਿੱਤਾ ਗਿਆ। ਭਾਰਤ ਦਾ ਏਅਰ ਡਿਫੈਂਸ ਇੰਨਾ ਮਜ਼ਬੂਤ ਸੀ ਕਿ ਇਹ ਜਿਹੜੇ ਪਾਕਿਸਤਾਨ ਵੱਲੋਂ ਜਿਹੜੇ ਏਅਰ ਸਟ੍ਰਾਈਕਾਂ ਵਗੈਰਾ ਉਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਸੀ, ਉਹਨਾਂ ਨੂੰ ਅਸਮਾਨ ਦੇ ਵਿੱਚ ਹੀ ਨਿਊਟਰਲਾਈਜ਼ਡ ਕਰ ਦਿੱਤਾ ਗਿਆ, ਅਸਮਾਨ ਦੇ ਵਿੱਚ ਹੀ ਨਸ਼ਟ ਕਰ ਦਿੱਤਾ ਗਿਆ ਕਿ ਨੁਕਸਾਨ ਨਾ ਹੋਵੇ। ਪਰ ਇਹ ਜਿਹੜੀ ਖੇਤਾਂ ਦੇ ਵਿੱਚ ਆ ਕੇ ਕੋਈ ਮਿਜ਼ਾਈਲ ਨੁਮਾ ਚੀਜ਼ ਡਿੱਗੀ ਹੈ ਜਾਂ ਡਰੋਨ ਆ, ਇਹਦਾ ਇੰਨਾ ਖਤਰਨਾਕ ਧਮਾਕਾ ਸੀ ਕਿ ਇਹਨੇ ਘਰ ਦੀਆਂ ਛੱਤਾਂ ਤੱਕ ਪਾੜਤੀਆਂ, ਘਰ ਦੇ ਕੁੰਡੇ ਤੱਕ ਜਿਹੜੇ ਨੇ ਉਹ ਟੁੱਟ ਗਏ।